ਤੁਹਾਨੂੰ ਪਤਾ ਹੈ ਅੱਜ ਦਿਨ ਕਿਹੜਾ ਹੈ?
ਹਾਂ ਡਿੰਪਲ, ਮੈਨੂੰ ਪਤਾ, ਅੱਜ ਆਪਣੇ ਵਿਆਹ ਨੂੰ ਪੂਰਾ ਮਹੀਨਾ ਹੋ ਗਿਆ ਤੇ ਸ਼ਾਮ ਨੂੰ ਨਾ ਮੈਂ ਤੈਨੂੰ ਬਹੁਤ ਵੱਡਾ ਸਰਪ੍ਰਾਈਜ਼ ਦੇਣਾ ਹੈ।
ਨਹੀਂ ਨਹੀਂ, ਮੈਨੂੰ ਸਰਪ੍ਰਾਈਜ਼ ਨਹੀਂ ਚਾਹੀਦਾ। ਮੈਨੂੰ ਤੁਸੀਂ ਮਿਲ ਗਏ ਨਾ, ਮੇਰੇ ਵਾਸਤੇ ਇਹੀ ਬਹੁਤ ਹੈ। ਅਨਮੋਲ, ਜੇ ਤੂੰ ਮੇਰਾ ਇਹ ਮੈਸੇਜ ਸੁਣ ਲਵੇ ਨਾ, ਤਾਂ ਮੈਨੂੰ ਇੱਕ ਵਾਰੀ ਕਾਲ ਜ਼ਰੂਰ ਕਰੀਂ। ਔਰ ਜੇ ਤੂੰ ਮੈਨੂੰ ਮਾਫ ਨਹੀਂ ਵੀ ਕਰਨਾ ਚਾਹੇ ਨਾ, ਤਾਂ ਮੈਨੂੰ ਜ਼ਰੂਰ ਦੱਸ ਦੇਵੀਂ, ਤਾਂ ਕਿ ਮੈਂ ਆਪਣੀ ਇਸ ਜ਼ਿੰਦਗੀ ਤੋਂ ਬਹੁਤ ਦੂਰ ਚਲੀ ਜਾਵਾਂਗੀ, ਕਿਉਂਕਿ ਮੈਨੂੰ ਪਤਾ ਆ ਮੈਂ ਮਾਫੀ ਦੇ ਲਾਇਕ ਨਹੀਂ। ਜਿਹੜੀ ਗਲਤੀ ਮੈਂ ਕੀਤੀ ਆ, ਸ਼ਾਇਦ ਹੀ ਕੋਈ ਕਰ ਸਕੇ। ਆਦਮੀ ਨੂੰ ਆਪਣੀ ਔਰਤ ਤੇ ਬਹੁਤ ਯਕੀਨ ਹੁੰਦਾ ਆ, ਤੇ ਮੈਂ ਤੇਰਾ ਉਹ ਯਕੀਨ ਤੋੜਿਆ ਅਨਮੋਲ। ਔਰ ਮੈਨੂੰ ਹੁਣ ਜਾ ਕੇ ਅਹਿਸਾਸ ਹੋਇਆ ਕਿ ਮੈਂ ਟੋਨੀ ਨੂੰ ਨਹੀਂ, ਮੈਂ ਤਾਂ ਤੈਨੂੰ ਪਿਆਰ ਕਰਦੀ ਸੀ। ਟੋਨੀ ਦਾ ਆਖਰ ਦੇ ਵਿੱਚ ਮੈਨੂੰ ਇੱਕ ਤਰ੍ਹਾਂ ਦਾ ਖਾ ਰਿਹਾ ਸੀਗਾ। ਅਨਮੋਲ, ਮੈਨੂੰ ਮਾਫੀ ਚਾਹੀਦੀ ਹੈ ਤੇਰੇ ਤੋਂ, ਮੈਨੂੰ ਪਲੀਜ਼ ਮਾਫ ਕਰ ਦੇ। ਜਦ ਤੂੰ ਘਰੇ ਆਏਂਗਾ ਨਾ, ਤੇ ਘਰ ਦੇ ਵਿੱਚ ਤੈਨੂੰ ਨਾ ਤੇਰੀ ਸਜੀ ਹੋਈ ਦੁਲਹਨ ਮਿਲੇਗੀ।
ਹੇ ਸੱਚੇ ਪਾਤਸ਼ਾਹ, ਭਾਬੀ ਨੂੰ ਬਚਾ ਲਿਓ। ਮੈਨੂੰ ਪਤਾ ਹੈ ਭਾਬੀ ਕਦੇ ਗਲਤ ਕਦਮ ਚੱਕ ਹੀ ਨਹੀਂ ਸਕਦੇ। ਪਲੀਜ਼ ਭਾਬੀ ਨੂੰ ਬਚਾ ਲਿਓ।
ਤੂੰ ਜਦੋਂ ਅਨਮੋਲ ਡਿੰਪਲ ਨੂੰ ਮਾਰਨ ਦੀ ਮੈਨੂੰ ਡੀਲ ਦਿੱਤੀ ਸੀ ਨਾ, ਮੇਰਾ ਪਲਾਨ ਤਾਂ ਨਾ ਉਦੀ ਸਫਲ ਹੁੰਦਾ ਦਿਸਿਆ ਸੀ ਮੈਨੂੰ। ਉਹਦੇ ਤੁਸੀਂ ਮੈਨੂੰ ਆਡੀਓ ਸੁਣਾਈ ਸੀ ਨਾ, ਅੱਜ ਤੁਹਾਨੂੰ ਇੱਕ ਮੈਂ ਸੁਣਾਉਣਾ ਹੈ।
ਮੇਰੀ ਗੱਲ ਕੰਨ ਖੋਲ ਕੇ ਸੁਣ ਲਾ, ਡਿੰਪਲ ਨੂੰ ਤੂੰ ਕੱਲ ਨੂੰ ਮਾਰੇਂਗਾ। ਮੈਂ ਤਾਂ ਆਫਿਸ ਚਲਾ ਜਾਣਾ ਤੇ ਬੁਲਬੁਲ ਨੇ ਕਾਲਜ।
ਪਰ ਜੇ ਘਰੇ ਕੋਈ ਆ ਗਿਆ ਫੇਰ?
ਓਏ ਤੂੰ ਮੇਨ ਗੇਟ ਰਾਹੀਂ ਨਹੀਂ ਆਉਣਾ, ਤੈਨੂੰ ਮੈਂ ਗੇਟ ਦੱਸਦਾ, ਉੱਥੋਂ ਦੀ ਆਈ ਤੇ ਅੱਜ ਰਾਤ ਨੂੰ ਕੰਮ ਹੋ ਜਾਣਾ ਚਾਹੀਦਾ। ਚੱਲ ਮੇਰੇ ਨਾਲ, ਦਿਖਾਵਾਂ ਤੈਨੂੰ।
ਆ ਦੇਖੋ ਭਾਬੀ, ਇਹ ਮੈਂ ਆ, ਇਹ ਤੁਸੀਂ, ਇਹ ਮੇਰਾ ਭਰਾ ਅਨਮੋਲ, ਤੁਹਾਡਾ ਹਸਬੈਂਡ, ਇਹ ਤੁਹਾਡੀ ਵਿਆਹ ਵਾਲੀ ਫੋਟੋਆਂ ਨੇ।
ਨਾ, ਕੌਣ ਹੈ ਇਹ? ਮੈਂ ਨਹੀਂ ਜਾਣਦੀ, ਮੈਂ ਤੈਨੂੰ ਵੀ ਨਹੀਂ ਜਾਣਦੀ। ਮੈਂ ਤੈਨੂੰ ਕਹੀ ਤਾਂ ਜਾਨੀ ਆ, ਮੇਰਾ ਕੋਈ ਹਸਬੰਡ ਹੁਸਬੰਡ ਨਹੀਂ ਹੈਗਾ। ਕਿਉਂ, ਦਵਾਈ ਕਿਉਂ ਖਾ ਲਾਂ ਮੈਂ?
ਉਹ ਦਵਾਈ ਤਾਂ ਖਾਣੀ ਪਊਗੀ, ਫੇਰ ਹੀ ਠੀਕ ਹੋਏਗੀ, ਐਂ ਕਿਵੇਂ ਠੀਕ ਹੋ ਜਾਏਗੀ?
ਮੇਰੇ ਕੋਈ ਸੱਟ ਨਹੀਂ ਲੱਗੀ, ਤੂੰ ਖਾ ਲੈ ਦਵਾਈ, ਤੇਰੇ ਸੱਟ ਲੱਗੀ ਹੋਣੀ ਆ।
ਉਹ ਮੇਰੇ ਨਹੀਂ ਸੱਟ ਲੱਗੀ, ਤੇਰੇ ਸੱਟ ਲੱਗੀ ਆ। ਤੂੰ ਮੇਰੀ ਘਰ ਵਾਲੀ ਆ, ਤੈਨੂੰ ਦੇਊਂਗਾ ਦਵਾਈ, ਆ ਫੜ।
ਮੈਂ ਤੇਰੀ ਕੋਈ ਘਰ ਵਾਲੀ ਨਹੀਂ ਹੈਗੀ, ਤੂੰ ਜਾ ਇੱਥੋਂ ਦੀ, ਪਤਾ ਨਹੀਂ ਕੌਣ ਆ ਤੂੰ।
ਉਹ ਮੈਂ ਤੇਰੇ ਘਰ ਵਾਲਾ ਆ, ਦੇਖ ਆ ਫੋਨ ਦੇ ਮੂਹਰੇ ਫੋਟੋ ਤਾਂ ਲਾਈ ਬੈਠੀ ਆ ਆਪਣੀ।
ਇਹ ਮੈਂ ਨਹੀਂ ਹੈਗੀ।
ਓਏ ਤੂੰ ਹੀ ਆ ਡਿੰਪਲ, ਆ ਦਵਾਈ ਫੜ।
ਮੈਂ ਨਹੀਂ ਖਾਣੀ ਦਵਾਈ।
ਭਾਬੀ ਜੀ, ਤੁਸੀਂ ਨੀਚੇ ਕਿਉਂ ਬੈਠੇ ਹੋ? ਉੱਪਰ ਬੈਠੋ।
ਮੇਰੀ ਮਰਜ਼ੀ, ਮੈਂ ਜਿੱਥੇ ਮਰਜ਼ੀ ਬੈਠਾ। ਤੈਨੂੰ ਕਿੰਨੀ ਵਾਰੀ ਕਿਹਾ ਨਾ ਮੈਨੂੰ ਭਾਬੀ ਨਾ ਬੋਲਿਆ ਕਰ, ਤੂੰ ਫੇਰ ਆ ਜਾਨੀ ਆ। ਤੈਨੂੰ ਇੱਕ ਵਾਰੀ ਗੱਲ ਸਮਝ ਨਹੀਂ ਆਉਂਦੀ?
ਭਾਬੀ, ਮੈਂ ਤੁਹਾਡਾ ਮਾੜਾ ਨਹੀਂ ਚਾਹੁੰਦੀ, ਮੈਂ ਤੁਹਾਨੂੰ
ਹੱਥ ਨਾ ਲਗਾ ਮੈਨੂੰ, ਦੂਰ ਹੋ ਕੇ ਗੱਲ ਕਰ।
ਚਲੋ ਠੀਕ ਹੈ, ਮੈਂ ਨਾ ਦੂਰ ਹੋ ਕੇ ਗੱਲ ਕਰਦੀ ਆ। ਮੈਂ ਤੁਹਾਨੂੰ ਭਾਬੀ ਐਵੇਂ ਕਹਿੰਦੀ ਸੀ, ਮੈਂ 4-5 ਦਿਨਾਂ ਲਈ ਨਾ ਕਾਲਜ ਤੋਂ ਛੁੱਟੀ ਲੈ ਲਈ, ਆਪਾਂ ਕਿਤੇ ਘੁੰਮਣ ਨਾ ਚੱਲੀਏ?
ਕਿਉਂ? ਮੈਂ ਕਿਉਂ ਤੁਹਾਡੇ ਨਾਲ ਘੁੰਮਣ ਜਾਵਾਂ? ਕੀ ਪਤਾ ਤੁਸੀਂ ਕੌਣ ਹੋ, ਕਿਤੇ ਮੈਂ ਗੁੰਮ ਹੋ ਗਈ ਫੇਰ, ਜੇ ਤੁਸੀਂ ਕਿਤੇ ਮੈਨੂੰ ਛੱਡ ਆਏ ਫੇਰ, ਮੈਨੂੰ ਮਾਰ ਦਿੱਤਾ ਤਾਂ? ਮੈਂ ਨਹੀਂ ਜਾਂਦੀ ਤੁਹਾਡੇ ਨਾਲ।
ਓਹੋ ਭਾਬੀ, ਮੈਂ ਤੁਹਾਡੀ ਨਣਦ ਆ ਬੁਲਬੁਲ। ਹਾਂ ਵੇਖੋ, ਪਛਾਣੇ ਨਹੀਂ ਤੁਸੀਂ ਮੈਨੂੰ? ਹੈ ਕਿਉਂ ਕਰੀ ਜਾਂਦੇ ਹੋ ਭਾਬੀ?
ਹੱਥ ਨਾ ਲਗਾ ਨਾ, ਬਾਰ-ਬਾਰ ਤੈਨੂੰ ਕਹਿ ਰਹੀ ਆ, ਮੇਰੀ ਕੋਈ ਨਣਦ ਨਹੀਂ ਹੈਗੀ।
ਨਾ ਤਾਂ ਤੁਸੀਂ ਮੈਨੂੰ ਪਛਾਣਦੇ ਹੋ, ਨਾ ਤੁਸੀਂ ਮੇਰੇ ਭਰਾ ਅਨਮੋਲ ਨੂੰ ਪਛਾਣਦੇ ਹੋ, ਫਿਰ ਤੁਸੀਂ ਪਛਾਣਦੇ ਕਿਹਨੂੰ ਹੋ?
ਮੈਂ ਆਪਣੇ ਘਰ ਵਾਲੇ ਨੂੰ ਪਹਿਚਾਣਦੀ ਆ ਬਸ।
ਘਰ ਵਾਲੇ ਨੂੰ? ਭਾਬੀ ਆ ਦੇਖੋ, ਆਈ ਨੇ ਤੁਹਾਡੇ ਘਰ ਵਾਲੇ।
ਇਹ ਕਿਹੜਾ ਮੁੰਡਾ ਆ? ਇਹਨੂੰ ਨਹੀਂ ਮੈਂ ਜਾਣਦੀ, ਕੌਣ ਹੈ ਇਹ?
ਭਾਬੀ, ਇਹ ਮੇਰਾ ਭਰਾ ਅਨਮੋਲ ਹੈ, ਤੁਹਾਡਾ ਹਸਬੈਂਡ।
ਨਹੀਂ, ਮੇਰਾ ਘਰ ਵਾਲਾ ਇਹ ਨਹੀਂ ਹੈਗਾ, ਉਹ ਤਾਂ ਰਾਜਕੁਮਾਰ ਵਰਗਾ, ਰਾਜਕੁਮਾਰ ਵਰਗਾ। ਤੈਨੂੰ ਪਤਾ ਬਹੁਤ ਦੂਰ ਗਿਆ ਹੋਇਆ ਉਹ, ਜਦੋਂ ਆ ਜਾਊਗਾ ਨਾ ਫਿਰ ਮੇਰੇ ਕੋਲ ਆ ਕੇ ਰਹੂਗਾ ਉਹ।
ਭਾਬੀ, ਫਿਰ ਤੁਸੀਂ ਮੈਨੂੰ ਫੋਨ 'ਚ ਫੋਟੋ ਦਿਖਾ ਦਿਓ, ਮੈਂ ਵੀ ਤਾਂ ਦੇਖਾਂ ਤੁਹਾਡਾ ਪਿਆਰਾ ਜਿਹਾ ਹਸਬੈਂਡ ਕਿਵੇਂ ਦਾ ਲੱਗਦਾ।
ਤੈਨੂੰ ਦੱਸਿਆ ਤਾਂ ਹੈਗਾ, ਉਹ ਰਾਜਕੁਮਾਰ ਵਰਗਾ। ਰਾਜਕੁਮਾਰ ਕਿੰਨੇ ਸੋਹਣੇ ਹੁੰਦੇ ਨੇ, ਤੂੰ ਦੇਖੇ ਆ ਨਾ?
ਹਾਂ ਭਾਬੀ, ਦੇਖੇ ਤੇ ਹੈਗੇ ਆ ਮੈਂ।
ਹਾਂ, ਪਰ ਮੇਰੇ ਕੋਲ ਉਹਦੀ ਫੋਟੋ ਨਹੀਂ। ਉਹ ਨਾ ਅਸਲ ਦੇ ਵਿੱਚ ਪੈਸੇ ਲੈਣ ਗਿਆ ਹੋਇਆ ਤੇ ਬਹੁਤ ਸਾਰੇ ਗਹਿਣੇ ਲੈਣ ਗਿਆ, ਫਿਰ ਉਹ ਮੈਨੂੰ ਲਿਆ ਕੇ ਦੇਗਾ, ਫਿਰ ਮੈਂ ਪਾਉਂਗੀ, ਮੈਂ ਉਹਦੀ ਰਾਜਕੁਮਾਰੀ ਬਣ ਜਾਊਂਗੀ ਫਿਰ।
ਭਾਬੀ, ਪੈਸੇ ਗਹਿਣੇ ਤਾਂ ਸਾਡੇ ਕੋਲ ਵੀ ਨੇ, ਮੈਂ ਤੁਹਾਨੂੰ ਕੱਢ ਕੇ ਦੇ ਦਿੰਦੀ ਆ, ਪਰ ਤੁਸੀਂ ਪਲੀਜ਼ ਸਾਨੂੰ ਪਛਾਣ ਲਓ, ਅਪਣਾ ਲਓ ਸਾਨੂੰ।
ਕਿਉਂ? ਮੈਂ ਤੁਹਾਡੇ ਪੈਸਿਆਂ ਦਾ ਕੀ ਕਰਨਾ?
ਜਿਹੜੇ ਪੈਸੇ ਉਹ ਲੈ ਕੇ ਆਊਗਾ ਨਾ, ਮੈਂ ਤਾਂ ਉਹ ਰੱਖਾਂਗੀ। ਉਹ ਮੈਨੂੰ ਕਹਿ ਕੇ ਗਿਆ ਆ ਵੀ ਮੈਂ ਜਲਦੀ ਆ ਜਾਊਂਗਾ ਪੈਸੇ ਲੈ ਕੇ। ਹਾਂ, ਤੁਹਾਡੇ ਪੈਸਿਆਂ ਤੋਂ ਮੈਂ ਕੀ ਕਰਾਉਣਾ, ਬਾਰ-ਬਾਰ ਮੂੰਹ ਚੱਕ ਕੇ ਇੱਧਰ ਆ ਜਾਂਦੇ ਨੇ।
ਪਰ ਭਾਬੀ, ਤੁਹਾਡੇ ਹਸਬੰਡ ਦਾ ਕੀ ਨਾਮ ਹੈ?
ਨਾਮ ਤਾਂ ਮੈਨੂੰ ਯਾਦ ਨਹੀਂ ਉਹਦਾ ਕੀ ਆ, ਬਸ ਮੈਨੂੰ ਇੰਨਾ ਪਤਾ ਵੀ ਉਹ ਸੋਹਣਾ ਰਾਜਕੁਮਾਰ ਵਰਗਾ।
ਕਮਾਲ ਦੀ ਗੱਲ ਹੈ ਭਾਬੀ, ਤੁਹਾਡਾ ਹਸਬੰਡ ਵੀ ਹੈਗਾ, ਦੂਰ ਵੀ ਗਿਆ ਹੋਇਆ, ਪਰ ਤੁਹਾਨੂੰ ਆਪਦੇ ਹਸਬੰਡ ਦਾ ਨਾਮ ਹੀ ਨਹੀਂ ਪਤਾ। ਨਾਮ ਕੌਣ ਭੁੱਲਦਾ ਹੁੰਦਾ ਭਲਾ?
ਨਹੀਂ ਯਾਦ ਨਾ ਮੈਨੂੰ ਨਾਮ ਉਹਦਾ, ਜਦੋਂ ਯਾਦ ਆਊਗਾ ਮੈਂ ਤੈਨੂੰ ਆਪੇ ਦੱਸ ਦੂੰਗੀ। ਤੂੰ ਹੁਣ ਜਾ, ਇੱਧਰੋਂ ਜਾ, ਮੇਰੇ ਕੋਲ ਬਾਰ-ਬਾਰ ਨਾ ਆਇਆ ਕਰੋ। ਮੈਨੂੰ ਤੰਗ ਕਿਉਂ ਕਰਦੀ ਹੈ ਤੂੰ?
ਭਾਬੀ, ਮੈਂ ਤੰਗ ਨਹੀਂ ਕਰਦੀ, ਤੁਸੀਂ ਮੈਨੂੰ ਪਛਾਣਨ ਤੋਂ ਮਨਾ ਕਰੀ ਜਾਂਦੇ ਹੋ। ਸਾਨੂੰ ਪਛਾਣਦੇ ਕਿਉਂ ਨਹੀਂ? ਸਾਡੀ ਕੀ ਗਲਤੀ ਹੈ? ਮੰਨਿਆ ਤੁਹਾਡੇ ਸਿਰ 'ਚ ਸੱਟ ਲੱਗੀ ਹੋਈ ਹੈ, ਤਾਂ ਕਰਕੇ ਦਿਮਾਗੀ ਹਾਲਤ ਠੀਕ ਨਹੀਂ ਹੈ, ਫਿਰ ਭਾਬੀ ਅਸੀਂ ਤੁਹਾਡੇ ਆਪਣੇ ਆ, ਤੁਹਾਡਾ ਵਿਆਹ ਹੋਇਆ ਪਿਆ, ਤੁਹਾਡੇ ਹਸਬੰਡ ਵੀ ਨੇ।
ਮੇਰਾ ਵਿਆਹ ਨਹੀਂ ਹੋਇਆ, ਤੈਨੂੰ ਕਿੰਨੀ ਵਾਰੀ ਦੱਸਾਂ? ਕਿਉਂ ਪਾਗਲਾਂ ਵਾਲੀ ਗੱਲਾਂ ਕਰੀ ਜਾਂਦੀ ਹੈ ਤੂੰ?
ਪਾਗਲ ਤੁਸੀਂ ਨਹੀਂ ਭਾਬੀ, ਪਾਗਲ ਤਾਂ ਮੈਂ ਆ ਜਿਹੜੀ ਤੁਹਾਡੇ ਕੋਲ ਬੈਠੀ ਬਕਵਾਸ ਕਰੀ ਜਾਂਦੀ ਆ।
ਦੇਖਿਆ, ਮੰਨ ਗਈ ਨਾ ਤੂੰ ਵੀ ਤੂੰ ਪਾਗਲ ਆ। ਮੈਂ ਪਾਗਲ ਨਹੀਂ ਹੈਗੀ, ਤੂੰ ਸੱਚੀ ਪਾਗਲ ਆ। ਹੁਣ ਤੂੰ ਜਾ ਇੱਥੋਂ ਦੀ, ਪਾਗਲ ਕੁੜੀ, ਜਾ। ਔਰ ਬਾਰ-ਬਾਰ ਨਾ ਮੇਰੇ ਕਮਰੇ 'ਚ ਆਇਓ। ਪਤਾ ਨਹੀਂ ਕੌਣ ਹੈ, ਤੰਗ ਕਰਨ ਆ ਜਾਂਦੀ ਹੈ। ਕਦੀ ਕਹਿ ਦਿੰਦੀ ਹੈ ਘੁੰਮਣ ਚੱਲੀਏ, ਕਦੀ ਕਹਿ ਦਿੰਦੀ ਹੈ ਭਾਬੀ।
ਬੁਲਬੁਲ, ਕੀ ਹੋ ਗਿਆ? ਰੋਈ ਕਾਹਤੋਂ ਜਾਨੀ ਐ ਤੂੰ?
ਵੀਰੇ, ਭਾਬੀ ਨੂੰ ਕੀ ਹੋਇਆ? ਭਾਬੀ ਆਪਾਂ ਨੂੰ ਪਛਾਣਦੇ ਕਿਉਂ ਨਹੀਂ? ਭਲਾ ਆਪਣੇ ਹਸਬੰਡ ਨੂੰ ਕੌਣ ਭੁੱਲਦਾ ਹੁੰਦਾ?
ਉਹ ਤੈਨੂੰ ਪਤਾ ਤਾਂ ਹੈ ਬੁਲਬੁਲ ਵੀ ਉਹਦੇ ਸਿਰ ਦੀ ਸੱਟ ਲੱਗੀ ਐ, ਪਰ ਕੌਣ ਜਾਣਦਾ ਹੁੰਦਾ, ਉਹ ਸਾਰਾ ਕੁਝ ਭੁੱਲ ਗਈ ਪਿਛਲਾ। ਹੁਣ ਆਪਾਂ ਕੀ ਕਰ ਸਕਦੇ ਹਾਂ ਇਹਦੇ 'ਚ?
ਪਰ ਵੀਰੇ, ਮੈਨੂੰ ਬਹੁਤ ਅਜੀਬ ਲੱਗੀ ਜਾਂਦਾ। ਮੈਂ ਭਾਬੀ ਨੂੰ ਬਹੁਤ ਪਿਆਰ ਕਰਦੀ ਆ, ਪਰ ਉਹ ਤਾਂ ਆਪਾਂ ਨੂੰ ਪਛਾਣਦੀ ਤੱਕ ਨਹੀਂ ਹੈਗੀ।
ਉਹ ਕੋਈ ਨਾ ਬੁਲਬੁਲ, ਮੈਂ ਕਿਹੜਾ ਪਿਆਰ ਨਹੀਂ ਕਰਦਾ, ਮੈਨੂੰ ਕਿਹੜਾ ਕੁਝ ਪਤਾ ਨਹੀਂ। ਫਿਰ ਆਪਾਂ ਇਹਦੇ 'ਚ ਕੁਝ ਕਰ ਸਕਦੇ ਹਾਂ? ਦੱਸੀ ਮੈਨੂੰ, ਜਦੋਂ ਉਹਦੇ ਯਾਦ ਆ ਗਿਆ ਸਾਰਾ ਕੁਝ, ਆਪਾਂ ਨੂੰ ਪਛਾਣ ਲੂਗੀ। ਤੂੰ ਕਾਹਤੋਂ ਐਵੇਂ ਰੋਈ ਜਾਨੀ ਹੈਗੀ?
ਵੀਰੇ, ਰੋਵਾਂ ਨਾ ਤਾਂ ਹੋਰ ਕੀ ਕਰਾਂ? ਭਾਬੀ ਪਤਾ ਨਹੀਂ ਕਦੋਂ ਠੀਕ ਹੋਣਗੇ।
ਕੋਈ ਨਾ, ਦਵਾਈ ਦਵਾਈ ਇਹਨਾਂ ਨੂੰ ਆਪੇ ਠੀਕ ਹੋ ਜੂਗੀ। ਤੂੰ ਨਾ ਐਵੇਂ ਮਨ ਹੌਲਾ ਕਰ, ਤੂੰ ਐਂ ਕਰ ਰੈਸਟ ਕਰ ਲਾ ਤੇ ਮੈਂ ਡਿੰਪਲ ਕੋਲ ਜਾ ਕੇ ਆਉਣਾ। ਪੈ ਜਾ, ਆਈ ਸੀ ਛੱਡ ਲਾ।
ਵੀਰੇ। ਵੀਰਾ ਤਾਂ ਕਹਿ ਦਿੰਦਾ ਵੀ ਉਹਨੂੰ ਦਵਾਈ ਦਵਾਈ ਜਾਂਦੇ ਆ ਤੇ ਠੀਕ ਹੋ ਜਾਣਗੇ, ਪਰ ਭਾਬੀ ਨੂੰ ਬਿਮਾਰ ਹੋਏ ਨੂੰ ਤਾਂ ਕਿੰਨਾ ਟਾਈਮ ਹੋ ਗਿਆ। ਵਾਹਿਗੁਰੂ ਜੀ, ਜਲਦੀ ਠੀਕ ਕਰ ਦਿਓ ਮੇਰੀ ਭਾਬੀ ਨੂੰ।
ਡਿੰਪਲ, ਡਿੰਪਲ, ਤੂੰ ਖਾਣਾ ਕੁਛ ਲਿਆ ਕੇ ਦੇਵਾਂ ਤੈਨੂੰ?
ਮੈਂ ਨਹੀਂ ਕੁਝ ਵੀ ਖਾਣਾ।
ਉਹ ਜੇ ਖਾਏਂਗੀ ਫਿਰ ਢਿੱਡ ਕਿਵੇਂ ਭਰੂਗਾ ਤੇਰਾ?
ਮੇਰਾ ਢਿੱਡ ਤਾਂ ਭਰਿਆ ਹੋਇਆ।
ਡਿੰਪਲ, ਮੈਂ ਤੇਰੇ ਘਰ ਵਾਲਾ, ਦੇਖ ਪਛਾਣਦੀ ਹੈ ਨਾ ਮੈਨੂੰ ਤੂੰ?
ਕੌਣ ਆ ਤੂੰ?
ਮੈਂ ਤੇਰੇ ਘਰ ਵਾਲਾ, ਆਪਣਾ ਵਿਆਹ ਹੋਇਆ ਸੀ।
ਮੇਰਾ ਕੋਈ ਵਿਆਹ ਨਹੀਂ ਹੋਇਆ, ਤੂੰ ਮੇਰਾ ਘਰ ਵਾਲਾ ਵੀ ਨਹੀਂ ਹੈਗਾ।
ਆ ਦੇਖ, ਆ ਦੇਖ ਆਪਣੀ ਫੋਟੋ, ਇਹ ਆ ਦੇਖ, ਆ ਦੇਖ।
ਆ
ਹਾਂ, ਆ ਦੇਖ।
ਆ ਤਾਂ ਮੇਰਾ ਘਰ ਵਾਲਾ ਆ।
ਇਹਨੂੰ ਜਾਣਦੀ ਹੈ ਤੂੰ?
ਹਾਂ,
ਕੌਣ ਹੈ ਇਹ?
ਇਹੀ ਤਾਂ ਮੇਰਾ ਘਰ ਵਾਲਾ ਹੈ। ਦੇਖੀ, ਤੂੰ ਲਿਆ ਦੇਂਗਾ ਇਹਨੂੰ? ਲੱਭ ਕੇ ਲਿਆ ਦੇਂਗਾ?
ਕੀ ਨਾਮ ਹੈ ਇਹਦਾ?
ਇਹਦਾ ਨਾਮ ਨਹੀਂ ਮੈਨੂੰ ਯਾਦ, ਪਰ ਇਹੀ ਹੈ, ਇਹੀ ਹੈ। ਤੈਨੂੰ ਲੱਭ ਕੇ ਲਿਆ ਦੇਂਗਾ?
ਕੋਈ ਨਹੀਂ, ਮੈਂ ਲਿਆ ਦੂੰਗਾ ਲੱਭ ਕੇ, ਕੋਈ ਨਹੀਂ,
ਇਹ ਨਾ ਕਿਤੇ ਦੂਰ ਚਲਾ ਗਿਆ, ਇਹਨੂੰ ਲਿਆ ਦੀ ਲੱਭ ਕੇ।
ਕੋਈ ਨਹੀਂ, ਮੈਂ ਲਿਆ ਦੂੰ। ਪਰ
ਹਾਏ, ਮੇਰਾ ਨਾ ਜੀ ਨਹੀਂ ਲੱਗਦਾ ਇਹਦੇ ਬਿਨਾਂ।
ਮੈਂ ਤੇਰਾ ਨਾ, ਮੈਂ ਹਾਂ ਤੇਰਾ ਹਸਬੈਂਡ, ਇਹ ਨਹੀਂ ਹੈਗਾ ਤੇਰਾ ਹਸਬੈਂਡ।
ਹੱਥ ਨਾ ਲਗਾਈ ਮੈਨੂੰ, ਟੱਚ ਨਹੀਂ ਕਰਨਾ ਜੋ ਤੈਨੂੰ ਕਹਿ ਤਾ। ਤੇਰੇ ਕੋਲ ਮੇਰੇ ਘਰ ਵਾਲੇ ਦੀ ਫੋਟੋ ਕਿਵੇਂ ਆਈ?
ਪਤਾ ਨਹੀਂ, ਕੋਈ ਨਹੀਂ, ਤੂੰ ਪੈ ਜਾ, ਮੈਂ ਲੱਭ ਕੇ ਲਿਆਉਂਗਾ।
ਨਹੀਂ, ਤੂੰ ਦੱਸ, ਤੂੰ ਉਹਨੂੰ ਜਾਣਦਾ ਹੈ?
ਹਾਂ, ਮੈਂ ਜਾਣਦਾ, ਮੈਂ ਲਿਆਉਂਗਾ।
ਤੂੰ ਲਿਆਏਂਗਾ ਉਹਨੂੰ ਲੱਭ ਕੇ? ਉਹਨੂੰ ਨਾ ਐ ਕਹਿ ਦੀ ਵੀ ਤੇਰੀ ਘਰ ਵਾਲੀ ਦਾ ਜੀ ਨਹੀਂ ਲੱਗਦਾ।
ਕੋਈ ਨਹੀਂ, ਤੂੰ ਰੈਸਟ ਕਰ ਲਾ ਤੇ ਮੈਂ ਲਿਆਉਂਗਾ ਲੱਭ ਕੇ, ਕੋਈ ਨਹੀਂ।
ਠੀਕ ਆ, ਪ੍ਰੋਮਿਸ ਕਰ।
ਹਾਂ, ਪ੍ਰੋਮਿਸ ਕਰਦਾ ਮੈਂ ਤੇਰੇ ਨਾਲ, ਤੂੰ ਪੈ ਜਾ ਹੁਣ।
ਜਾ ਛੇਤੀ ਛੇਤੀ ਜਾ ਫਿਰ, ਭੱਜ ਜਾ, ਉਹਨੂੰ ਜਲਦੀ ਲੈ ਕੇ ਆਈ ਚੰਗਾ। ਲੈ, ਮੇਰਾ ਘਰ ਵਾਲਾ ਇਹਨੂੰ ਜਾਣਦਾ ਆ, ਇਹ ਵੀ ਉਹਨੂੰ ਜਾਣਦਾ, ਫਿਰ ਤਾਂ ਵਧੀਆ ਹੋ ਗਿਆ।
ਬੁਲਬੁਲ, ਤੂੰ ਇੱਥੇ?
ਹਾਂ ਵੀਰੇ, ਮੈਂ ਤੁਹਾਡੀ ਸਾਰੀ ਗੱਲ ਸੁਣ ਲਈ। ਤੁਸੀਂ ਭਾਬੀ ਨੂੰ ਝੂਠਾ ਵਾਅਦਾ ਕਿਉਂ ਕੀਤਾ?
ਝੂਠਾ ਨਹੀਂ ਕੀਤਾ ਬੁਲਬੁਲ, ਸੱਚਾ ਵਾਅਦਾ ਕਰਕੇ ਆਇਆ ਮੈਂ ਡਿੰਪਲ ਨਾਲ।
ਪਰ ਵੀਰੇ, ਟੋਨੀ ਨਾਲ ਤੁਸੀਂ ਕਿਵੇਂ ਮਿਲਾਓਗੇ? ਮੈਨੂੰ ਤਾਂ ਸਮਝ ਨਹੀਂ ਆਉਂਦੀ ਤੁਹਾਡੀ।
ਮੇਰੇ ਕੋਲ ਹੋਰ ਚਾਰਾ ਵੀ ਨਹੀਂ ਬੁਲਬੁਲ, ਟੋਨੀ ਨਾਲ ਉਹਨੂੰ ਮਿਲਾਉਣਾ ਪਊਗਾ, ਕੀ ਪਤਾ ਉਹਦੇ ਕੁਝ ਜ਼ਿਆਦਾ ਹੀ ਆ ਜੇ।
ਯਾਦ ਤਾਂ ਸਾਰਾ ਕੁਝ ਆਈ ਜਾਂਦਾ ਉਹਨਾਂ ਨੂੰ। ਜਦੋਂ ਤੁਸੀਂ ਟੋਨੀ ਦੀ ਫੋਟੋ ਦਿਖਾਈ ਹੈ, ਉਹਨੂੰ ਹੀ ਆਪਣਾ ਹਸਬੈਂਡ ਮੰਨ ਲਿਆ। ਜੇ ਟੋਨੀ ਇੱਥੇ ਆ ਗਿਆ ਫਿਰ ਤੁਹਾਡਾ ਕੀ ਬਣੂ ਵੀਰੇ?
ਆਪਣੇ ਕੋਲ ਹੋਰ ਕੋਈ ਹੱਲ ਨਹੀਂ ਬੁਲਬੁਲ, ਹੁਣ ਵੈਰੀ ਨਾਲ ਹੱਥ ਮਿਲਾਉਣਾ ਪਊਗਾ ਮੈਨੂੰ।
ਤੂੰ ਟੈਨਸ਼ਨ ਨਾ ਲੈ, ਮੈਨੂੰ ਜਾਣ ਦੇ, ਜਿਹੜਾ ਕੰਮ ਮੈਂ ਕਰਨ ਚੱਲਿਆ ਨਾ, ਕਰ ਲੈਣ ਦੇ ਮੈਨੂੰ। ਆਪਣੇ ਕੋਲ ਹੋਰ ਕੋਈ ਹੱਲ ਵੀ ਹੈ ਨਹੀਂ।
ਟੋਨੀ ਜੇ ਇੱਥੇ ਆ ਗਿਆ ਫਿਰ ਕੀ ਹੋਊਗਾ?
ਫਿਰ ਹੁਣ ਆਪਾਂ ਕਰ ਵੀ ਕੀ ਸਕਦੇ ਹਾਂ? ਉਹਦੀ ਯਾਦਾਸ਼ਤ ਵਾਪਸ ਆ ਜੂ, ਕੀ ਪਤਾ ਕੋਈ ਹੱਲ ਹੀ ਹੋ ਜੇ ਆਪਣਾ। ਮੈਨੂੰ ਜਾ ਲੈਣ ਦੇ ਬੁਲਬੁਲ।
ਇਹ ਸਭ ਕੁਝ ਕੀ ਹੋਈ ਜਾਂਦਾ ਹੈ? ਹੁਣ ਜਦੋਂ ਟੋਨੀ ਇੱਥੇ ਆਊਗਾ ਫਿਰ ਕੀ ਬਣੂ? ਇਸ ਘਰ 'ਚ ਹੋਰ ਕਿੰਨਾ ਕੁਛ। ਭਾਬੀ ਤਾਂ ਉਹਨੂੰ ਆਪਦਾ ਹਸਬੈਂਡ ਮੰਨ ਲੂਗੀ, ਵੀਰੇ ਦਾ ਕੀ ਬਣੂ? ਹਾਏ ਰੱਬਾ, ਇਹ ਕੀ ਕੁਛ ਕਰੀ ਜਾਂਦਾ?
ਰਾਏ ਸਾਹਿਬ, ਅੱਜ ਕਿਵੇਂ ਮੈਨੂੰ ਯਾਦ ਕਰ ਲਿਆ? ਕਿਵੇਂ ਆਉਣਾ ਹੋਇਆ?
ਉਹ ਤੈਨੂੰ ਤਾਂ ਯਾਦ ਕੀਤਾ, ਤੇਰੇ ਨਾਲ ਇੱਕ ਨਵੀਂ ਡੀਲ ਕਰਨੀ ਹੈ, ਸੋਚ ਸਮਝ ਕੇ ਹਾਂ ਕਰੀ।
ਵਾਹ, ਨਵੀਂ ਡੀਲ। ਚਲੋ ਖੈਰ, ਦੱਸੋ ਕੀ ਡੀਲ ਕਰਨੀ ਹੈ?
ਡਿੰਪਲ ਦੀ ਨਾ ਯਾਦਾਸ਼ਤ ਚਲੀ ਗਈ ਤੇ ਉਹ ਤੈਨੂੰ ਆਪਦਾ ਘਰ ਵਾਲਾ ਮੰਨੀ ਬੈਠੀ ਐ।
ਤੇ ਮੈਂ ਇਹਦੇ 'ਚ ਕੀ ਕਰ ਸਕਦਾ ਫਿਰ?
ਓਏ ਉਹ ਤੈਨੂੰ ਦੇਖਣਾ ਚਾਹੁੰਦੀ ਐ ਤੇ ਤੈਨੂੰ ਆਪਦੇ ਘਰ ਵਾਲਾ ਮੰਨੀ ਬੈਠੀ ਐ। ਮੈਂ ਚਾਹੁੰਦਾ ਵੀ ਜਿੰਨਾ ਚਿਰ ਉਹ ਠੀਕ ਨਹੀਂ ਨਾ ਹੁੰਦੀ ਤੇ ਤੂੰ ਮੇਰੇ ਘਰੇ ਰਹੀਂ।
ਆ ਗਈ ਨਾ ਬੂਤੀ ਬੋੜ ਥੱਲੇ। ਮੈਂ ਕਿਹਾ ਸੀ ਨਾ ਤੁਹਾਨੂੰ ਕਿ ਮੇਰੇ ਪਿਆਰ ਨੂੰ ਕੋਈ ਨਹੀਂ ਜਿੱਤ ਸਕਦਾ।
ਉਹ ਬਕਵਾਸ ਬੰਦ ਕਰ ਟੋਨੀ, ਉਹ ਤੇਰੇ ਘਰ ਵਾਲੀ ਨਹੀਂ, ਮੇਰੇ ਘਰ ਵਾਲੀ ਐ, ਮੇਰੇ ਨਾਲ ਵਿਆਹ ਕਰਵਾਇਆ। ਹਕੀਕਤ 'ਚ ਨਾ ਤੂੰ ਉਹਦਾ ਕੁਝ ਨਹੀਂ ਲੱਗਦਾ।
ਤੁਸੀਂ ਭੁੱਲ ਰਹੇ ਹੋ ਰਾਏ ਸਾਹਿਬ ਕਿ ਤੁਹਾਡੇ ਵਿਆਹ ਤੋਂ ਪਹਿਲਾਂ ਨਾ ਉਹ ਮੇਰੇ ਨਾਲ ਪਿਆਰ ਕਰਦੀ ਸੀ।
ਉਹ ਮੈਂ ਫਾਲਤੂ ਗੱਲਾਂ ਤੇ ਨਾ ਬਾਹਲਾ ਯਕੀਨ ਨਹੀਂ ਕਰਦਾ। ਜਿਹੜੀ ਗੱਲ ਕਹੀ ਐ ਉਹ 'ਚ ਹਾਮੀ ਭਰ, ਕੰਮ ਕਰੇਗਾ ਜਾਂ ਨਾ?
ਗੱਲ ਤਾਂ ਤੇਰੀ ਸਿਰ ਮੱਥੇ ਅਨਮੋਲ, ਪਹਿਲਾਂ ਸੌਦੇ ਦੀ ਗੱਲ ਤਾਂ ਪਤਾ ਲੱਗੇ ਵੀ ਕਿੰਨੇ ਚ ਨਿਬੜਿਆ ਸੌਦਾ।
ਤੈਨੂੰ ਇਸ ਕੰਮ ਦੇ ਨਾ ਮੈਂ ਪੂਰੇ 2 ਲੱਖ ਰੁਪਈਆ ਦੇਊਂਗਾ।
2 ਲੱਖ? ਕਰੋੜਾਂ ਦੇ ਮਾਲਕੋ ਤੁਸੀਂ ਰਾਏ ਸਾਹਿਬ, ਤੇ ਮੈਨੂੰ ਸਿਰਫ 2 ਲੱਖ?
ਉਹ ਤੂੰ ਕਿਹੜਾ ਉੱਥੇ ਸਦਾ ਲਈ ਰਹਿਣਾ ਹੈ, 2 ਦਿਨਾਂ ਦੀ ਤਾਂ ਗੱਲ ਹੈ, 2 ਦਿਨਾਂ ਬਾਅਦ ਉਹ ਠੀਕ ਹੋ ਜੂਗੀ।
ਪਰ ਮੈਨੂੰ ਤੁਹਾਡੇ ਤੇ ਯਕੀਨ ਨਹੀਂ ਰਾਏ ਸਾਹਿਬ, ਹੋ ਸਕਦਾ ਤੁਹਾਡੀ ਇਹ ਚਾਲ ਹੋਵੇ, ਘਰ ਬੁਲਾ ਕੇ ਮੈਨੂੰ ਮੇਰੇ ਤੇ ਇਲਜ਼ਾਮ ਲਾ ਦਿਓ ਕੋਈ।
ਉਹ ਮੈਂ ਇੰਨਾ ਗਿਰਿਆ ਹੋਇਆ ਇਨਸਾਨ ਨਹੀਂ ਵੀ ਨੀਚ ਹਰਕਤ ਕਰੂੰਗਾ। ਜੇ ਕੰਮ ਕਰ ਸਕਦਾ ਤਾਂ ਹਾਂ ਕਰ ਦੇ, ਨਹੀਂ ਜਵਾਬ ਦੇ ਦੇ।
ਉਹ ਕਈ ਵਾਰ ਸੌਦੇਬਾਜ਼ੀ 'ਚ ਨਾ ਦੁਸ਼ਮਣ ਨਾਲ ਵੀ ਹੱਥ ਮਿਲਾਉਣਾ ਪੈ ਜਾਂਦਾ ਵਪਾਰੀਆਂ ਨੂੰ। 4 ਲੱਖ 'ਚ ਨਿਬੇੜੋ ਕੰਮ।
4 ਲੱਖ? ਚੱਲ ਮੈਨੂੰ ਮਨਜ਼ੂਰ ਹੈ। ਸ਼ਾਮੀ ਆ ਜੀ ਆਪਦਾ ਬੋਰੀਆ ਬਿਸਤਰਾ ਲੈ ਕੇ, ਤੇ ਕੰਨ ਖੋਲ ਕੇ ਗੱਲ ਸੁਣ ਲਾ, ਡਿੰਪਲ ਦੇ ਬਾਹਲਾ ਨਜ਼ਦੀਕ ਆਉਣ ਦੀ ਤੈਨੂੰ ਲੋੜ ਨਹੀਂ, ਠੀਕ ਆ ਨਾ?
ਠੀਕ ਹੈ ਰਾਏ ਸਾਹਿਬ, ਆ ਜਾਊਂਗਾ ਮੈਂ।
ਵੀਰੇ, ਇਹ ਤੁਸੀਂ ਠੀਕ ਨਹੀਂ ਕੀਤਾ। ਇੱਕ ਵਾਰੀ ਫੇਰ ਸੋਚ ਲਓ, ਐਵੇਂ ਜਲਦਬਾਜ਼ੀ 'ਚ ਫੈਸਲਾ ਨਾ ਲਓ।
ਦੇਖ ਬੁਲਬੁਲ, ਮੈਂ ਜੋ ਵੀ ਕੁਝ ਕਰ ਰਿਹਾ ਨਾ, ਡਿੰਪਲ ਦੇ ਭਲੇ ਲਈ ਕਰ ਰਿਹਾ। ਯਾਰ ਮੈਨੂੰ ਵੀ ਉਹਦੀ ਫਿਕਰ ਹੈ, ਮੈਨੂੰ ਇਹ ਆ ਵੀ ਉਹ ਪਹਿਲਾਂ ਵਾਲੀ ਜ਼ਿੰਦਗੀ 'ਚ ਵਾਪਸ ਮੁੜ ਆਵੇ।
ਪਰ ਵੀਰੇ, ਇਹ ਕੀ ਤਰੀਕਾ ਹੋਇਆ? ਆਪਾਂ ਇੱਕ ਵਾਰੀ ਡਾਕਟਰ ਦੀ ਸਲਾਹ ਤਾਂ ਲੈ ਲੈਂਦੇ, ਕਿਤੇ ਘੁਮਾਉਣ ਲੈ ਜਾਂਦੇ ਆਪਾਂ ਭਾਬੀ ਨੂੰ, ਕੀ ਪਤਾ ਉਹ ਸਾਰੇ ਦਰਦ ਭੁਲਾ ਕੇ ਠੀਕ ਹੋ ਜਾਂਦੇ।
ਨਹੀਂ ਬੁਲਬੁਲ, ਉਹਨੇ ਐਂ ਠੀਕ ਨਹੀਂ ਹੋਣਾ ਤੇ ਨਾ ਹੀ ਕੋਈ ਦਵਾਈਆਂ ਨਾਲ ਠੀਕ ਹੋਣਾ। ਉਹਦੀ ਜ਼ੁਬਾਨ ਤੇ ਇੱਕੋ ਹੀ ਨਾਮ ਆ, ਟੋਨੀ। ਜਿੰਨਾ ਚਿਰ ਉਹਨੂੰ ਟੋਨੀ ਨਾਲ ਨਹੀਂ ਨਾ ਮਿਲਾਇਆ ਜਾਂਦਾ, ਉਨਾ ਚਿਰ ਉਹਨੇ ਠੀਕ ਨਹੀਂ ਹੋਣਾ।
ਆਖਿਰ ਕਦੋਂ ਤੱਕ ਭਾਬੀ ਉਹਦਾ ਨਾਮ ਲੈਂਦੀ? ਇੱਕ ਨਾ ਇੱਕ ਦਿਨ ਤਾਂ ਭੁੱਲ ਹੀ ਜਾਣਾ ਸੀ।
ਬੁਲਬੁਲ, ਨਹੀਂ ਭੁੱਲਣਾ ਸੀ ਉਹਨੇ, ਆ ਥੋੜੇ ਦਿਨਾਂ ਦੀ ਗੱਲ ਹੈ, ਫਿਰ ਸਭ ਕੁਝ ਠੀਕ ਹੋ ਜੂ।
ਪਰ ਵੀਰੇ, ਟੋਨੀ ਦੇ ਆਉਣ ਨਾਲ ਨਾ ਤੁਹਾਡੀ ਲਾਈਫ ਤੇ ਬਹੁਤ ਅਸਰ ਪੈਣਾ ਹੈ। ਨਾਲੇ ਲੋਕ ਕੀ ਕਹਿਣਗੇ ਕਿ ਕਿਸੇ ਅਣਜਾਣ ਬੰਦੇ ਨੂੰ ਘਰ 'ਚ ਕਿਉਂ ਰੱਖਿਆ?
ਭੈਣੇ, ਕੁਛ ਪਾਉਣ ਖਾਤਰ ਨਾ ਕੁਛ ਨਾ ਕੁਛ ਤਾਂ ਗਵਾਉਣਾ ਹੀ ਪੈਂਦਾ। ਕੋਈ ਨਹੀਂ, ਜੇ ਲੋਕ ਕਹਿਣਗੇ ਤਾਂ ਮੈਂ ਕਹਿ ਦੂੰਗਾ ਵੀ ਮੇਰਾ ਪਾਰਟਨਰ ਹੈ।
ਵੇਖੀ ਕਿਤੇ ਵੀਰੇ, ਕਿਤੇ ਪੱਕਾ ਹੀ ਨਾ ਪਾਰਟਨਰ ਬਣ ਕੇ ਬਹਿ ਜੇ, ਫਿਰ ਬਾਅਦ 'ਚ ਤੁਹਾਨੂੰ ਪਛਤਾਣਾ ਪਵੇ।
ਨਹੀਂ, ਮੈਂ ਸਿਰਫ ਡਿੰਪਲ ਲਈ ਕਰ ਰਿਹਾ ਤੇ ਮੈਂ ਕਦੇ ਨਹੀਂ ਭੁੱਲ ਸਕਦਾ ਵੀ ਉਹ ਮੇਰਾ ਦੁਸ਼ਮਣ ਹੈ।
ਚਲੋ ਠੀਕ ਹੈ ਵੀਰੇ, ਜਿਵੇਂ ਤੁਹਾਡੀ ਮਰਜ਼ੀ। ਮੈਨੂੰ ਵੀ ਪਤਾ ਹੈ ਤੁਸੀਂ ਭਾਬੀ ਨੂੰ ਬਹੁਤ ਪਿਆਰ ਕਰਦੇ ਹੋ ਤੇ ਉਹਦੇ ਲਈ ਕੁਝ ਵੀ ਕਰ ਸਕਦੇ ਹੋ।
ਹਾਂ ਬੁਲਬੁਲ, ਡਿੰਪਲ ਲਈ ਨਾ ਮੈਂ ਕੁਝ ਵੀ ਕਰ ਸਕਦਾ, ਤੂੰ ਟੈਨਸ਼ਨ ਨਾ ਲੈ। ਕੋਈ ਨਾ, ਟੋਨੀ ਦੇ ਆਉਣ ਦਾ ਵੀ ਟਾਈਮ ਹੋਇਆ ਪਿਆ ਤੇ ਤੂੰ ਆਪਦੀ ਪੜ੍ਹਾਈ ਪੜੂਈ ਕਰ ਲਾ। ਤੂੰ ਕਿਵੇਂ ਪੜ੍ਹਾਈ ਛੱਡੀ ਬੈਠੀ ਆਂ ਆਪਦੀ?
ਚਲੋ ਠੀਕ ਹੈ ਵੀਰੇ, ਕੱਲ ਵੈਸੇ ਵੀ ਮੇਰਾ ਟੈਸਟ ਆ, ਮੈਂ ਪੜ੍ਹਦੀ ਹਾਂ ਜਾ ਕੇ।
ਜਾ ਫਿਰ ਜਾ ਕੇ ਪੜ੍ਹ। ਇਹ ਤਾਂ ਨਿਆਣੀ ਹੈ, ਇਹਨੂੰ ਕੀ ਪਤਾ ਹਜੇ ਵੀ ਮੈਂ ਕੀ ਚਾਲ ਖੇਡ ਰਿਹਾ। ਉਹ ਡਿੰਪਲ, ਇਹਦੇ ਨਾਲ ਕਾਹਤੋਂ ਪੰਗੇ ਲਈ ਇੰਨੀ? ਚੱਲੀ ਤਾਂ ਜਾਂਦਾ ਹੁਣ ਵਧੀਆ।
ਤੂੰ ਆ ਗਿਆ?
ਹਾਂ, ਮੈਂ ਤਾਂ ਆ ਗਿਆ।
ਮੇਰਾ ਘਰ ਵਾਲਾ?
ਉਹ ਮੈਂ ਗਿਆ ਸੀ, ਆਊਗਾ ਉਹ ਥੋੜੇ ਚਿਰ ਤੱਕ ਆਉਣ ਵਾਲੀ ਆ ਬਸ।
ਤੂੰ ਝੂਠਾ ਆ, ਤੂੰ ਮੇਰੇ ਨਾਲ ਵਾਅਦਾ ਕੀਤਾ ਸੀ।
ਉਹ ਝੂਠ ਨਹੀਂ ਬੋਲਦਾ, ਮੈਂ ਸੱਚ ਕਹਿਣਾ ਤੈਨੂੰ, ਅੱਜ ਆਊਗਾ ਉਹ।
ਤੂੰ ਜਾ ਇੱਥੋਂ ਦੀ। ਤੂੰ ਕਿਹਾ ਸੀ ਨਾ ਵੀ ਤੂੰ ਮੇਰੇ ਘਰ ਵਾਲੇ ਨੂੰ ਲੈ ਕੇ ਆਏਗਾ, ਫਿਰ ਤੂੰ ਆਪਣਾ ਵਾਅਦਾ ਪੂਰਾ ਨਹੀਂ ਕੀਤਾ।
ਮੇਰੀ ਗੱਲ ਤਾਂ ਸੁਣ, ਮੈਂ ਤੈਨੂੰ ਕਿਹਾ ਸੀ ਵੀ ਲੈ ਕੇ ਆਉਂਗਾ, ਅੱਜ ਸ਼ਾਮ ਤੱਕ ਉਹ ਨਾ ਆਪਣੇ ਘਰੇ ਆ ਜਾਊਗਾ।
ਤੂੰ ਝੂਠ ਬੋਲਦਾ ਆ।
ਨਹੀਂ ਝੂਠ ਬੋਲਦਾ ਡਿੰਪਲ, ਤੂੰ ਮੇਰੀ ਗੱਲ ਸੁਣ, ਤੂੰ ਮੈਨੂੰ ਜਮਾ ਨਹੀਂ ਪਛਾਣਦੀ? ਥੋੜਾ ਬਹੁਤਾ ਯਾਦ ਕਰ।
ਮੈਂ ਨਹੀਂ ਤੈਨੂੰ ਜਾਣਦੀ ਤੂੰ ਕੌਣ ਆ। ਨਾਲੇ ਜਦੋਂ ਮੇਰਾ ਘਰ ਵਾਲਾ ਆ ਗਿਆ ਨਾ, ਫਿਰ ਤਾਂ ਮੈਂ ਤੈਨੂੰ ਜਮਾ ਹੀ ਨਹੀਂ ਬੁਲਾਉਣਾ, ਦੇਖੀ।
ਚੱਲ ਚੰਗਾ, ਕੋਈ ਨਹੀਂ, ਨਾ ਬੁਲਾਈ ਤੂੰ।
ਤੂੰ ਮੇਰੀ ਗੱਲ ਸੁਣ ਲੈ, ਉਹਨੂੰ ਲੈ ਕੇ ਆ, ਨਹੀਂ ਤਾਂ ਫਿਰ ਮੈਂ ਉਹਦੇ ਕੋਲ ਹੀ ਚਲੇ ਜਾਨੀ ਆ।
ਨਹੀਂ ਕੋਈ ਨਹੀਂ, ਤੈਨੂੰ ਕਹਿ ਤਾਂ ਦਿੱਤਾ ਵੀ ਉਹ ਸ਼ਾਮ ਨੂੰ ਆ ਜਾਊਗਾ। ਤੂੰ ਐਂ ਕਰ, ਐਵੇਂ ਟੈਨਸ਼ਨ ਨਾ ਲਿਆ ਕਰ, ਤੂੰ ਮਾੜਾ ਮੋਟਾ ਨਾ ਯਾਦ ਕਰਿਆ ਕਰ ਵੀ ਤੂੰ ਮੈਨੂੰ ਪਛਾਣਦੀ ਆ, ਪਿਛਲਾ ਸਾਰਾ ਕੁਝ ਯਾਦ ਕਰਿਆ ਕਰ।
ਮੈਂ ਨਹੀਂ ਜਾਣਦੀ ਤੈਨੂੰ, ਕਿੰਨੀ ਵਾਰੀ ਕਵਾਂ, ਮੈਂ ਕੋਈ ਪਾਗਲ ਆ? ਤੂੰ ਪਾਗਲ ਐ।
ਤੇ ਤੈਨੂੰ ਆ ਤਿਆਰ ਕਿਹਨੇ ਕੀਤਾ ਇੰਨਾ ਸੋਹਣਾ?
ਉਹ ਇੱਕ ਕੁੜੀ ਜੀ ਆਈ ਸੀ ਪਾਗਲ ਜੀ, ਪਤਾ ਨਹੀਂ ਕੀ ਕੁਛ ਕਰੀ ਗਈ।
ਉਹ ਪਾਗਲ ਨਹੀਂ ਹੈਗੀ, ਪਾਗਲ ਨਹੀਂ ਹੈਗੀ ਉਹ।
ਤੈਨੂੰ ਸਾਡਾ ਘਰ ਪਤਾ ਆ?
ਹਾਂ ਮੈਨੂੰ ਪਤਾ ਹੈ।
ਤੈਨੂੰ ਨਹੀਂ ਪਤਾ, ਸਾਡਾ ਘਰ ਨਾ ਬਹੁਤ ਸੋਹਣਾ ਆ, ਮਹਿਲਾਂ ਵਰਗਾ, ਉਹਦੇ ਵਿੱਚ ਰਹਿੰਦਾ ਉਹ। ਤੈਨੂੰ ਪਤਾ ਉੱਥੇ ਰਾਤ ਨੂੰ ਲਾਈਟ ਨਾ ਐ ਜਗਮਗ ਜਗਮਗ ਕਰਦੀ ਐ।
ਹਾਂ ਮੈਨੂੰ ਪਤਾ ਹੈ, ਮੈਂ ਗਿਆ ਸੀ, ਆਊ ਅੱਜ ਸ਼ਾਮ ਨੂੰ ਉਹ।
ਠੀਕ ਆ, ਤੇ ਉਹਨੂੰ ਲੈ ਕੇ ਫੇਰ ਹੀ ਆਈ ਚੰਗਾ, ਹੁਣ ਤੂੰ ਜਾ।
ਕੋਈ ਨੀ।
ਤੁਸੀਂ ਆ ਗਏ? ਤੁਸੀਂ ਕਿੱਥੇ ਚਲੇ ਗਏ ਸੀਗੇ? ਨਾਲੇ ਤੁਹਾਨੂੰ ਪਤਾ ਆਹ ਕਿਹੜੇ ਘਰ 'ਚ ਮੈਨੂੰ ਛੱਡ ਗਏ ਸੀਗੇ?
ਉਹ ਹਾਂ, ਮੈਂ ਡਿੰਪਲ ਆ ਗਿਆ। ਨਾਲੇ ਤੂੰ ਟੈਨਸ਼ਨ ਨਾ ਲਿਆ ਕਰ, ਇਹ ਵੀ ਆਪਣਾ ਘਰ ਹੀ ਹੈ ਤੇ ਹੁਣ ਆਪਾਂ ਆਪਣੇ ਘਰੇ ਛੇਤੀ ਚਲੇ ਜਾਵਾਂਗੇ।
ਨਹੀਂ, ਇਹ ਆਪਣਾ ਘਰ ਨਹੀਂ ਹੈਗਾ, ਤੁਹਾਨੂੰ ਨਹੀਂ ਪਤਾ, ਇਹ ਮੈਨੂੰ ਬਹੁਤ ਤੰਗ ਕਰਦੇ ਆ। ਇੱਥੇ ਨਾ ਇੱਕ ਕੁੜੀ ਰਹਿੰਦੀ ਹੈ ਤੇ ਇੱਕ ਮੁੰਡਾ, ਉਹ ਪਤਾ ਨਹੀਂ ਮੈਨੂੰ ਕਾਹਦੀ ਦਵਾਈ ਦਿੰਦੇ ਆ ਰੋਜ਼ ਹੀ।
ਉਹ ਤੇਰੇ ਸੱਟ ਲੱਗ ਗਈ ਸੀ ਨਾ, ਉਹ ਤਾਂ ਕਰਕੇ ਦਵਾਈ ਦਿੰਦੇ ਆ। ਹੁਣ ਤੂੰ ਛੇਤੀ ਛੇਤੀ ਠੀਕ ਹੋ ਜਾ।
ਮੈਂ ਠੀਕ ਆ, ਮੈਨੂੰ ਕੀ ਹੋਣਾਗਾ, ਤੁਸੀਂ ਠੀਕ ਹੋ ਜਾਓ। ਪਰ ਨਾ ਇੱਕ ਗੱਲ ਹੈ, ਹੁਣ ਤੁਸੀਂ ਆ ਗਏ ਨਾ, ਹੁਣ ਮੈਂ ਬਿਲਕੁਲ ਠੀਕ ਹੋ ਜਾਊਂਗੀ।
ਉਹ ਮੈਂ ਤਾਂ ਡਿੰਪਲ ਆਪ ਚਾਹੁੰਦਾ ਵੀ ਤੂੰ ਜਲਦੀ ਜਲਦੀ ਠੀਕ ਹੋ ਜੇ।
ਫਿਰ ਤੁਸੀਂ ਮੈਨੂੰ ਛੱਡ ਕੇ ਤਾਂ ਨਹੀਂ ਜਾਂਦੇ?
ਉਹ ਨਹੀਂ ਡਿੰਪਲ, ਮੈਂ ਤੈਨੂੰ ਕਿਤੇ ਛੱਡ ਕੇ ਨਹੀਂ ਜਾਂਦਾ। ਮੈਂ ਤਾਂ ਨੇ ਆਪਦੇ ਕੰਮ ਦੇ ਸਿਲਸਿਲੇ 'ਚ ਹੀ ਫਿਰਦਾ ਸੀ, ਬਸ ਇੱਕ ਡੀਲ ਡਨ ਕਰਨੀ ਸੀ।
ਹੈਂ? ਇਹ ਡੀਲ ਕੀ ਹੁੰਦਾ ਹੈ? ਮੈਂ ਤਾਂ ਨਹੀਂ ਕਦੇ ਸੁਣਿਆ। ਤੂੰ ਨਾ ਇਦਾਂ ਦੀ ਗੱਲਾਂ ਨਾ ਕਰਿਆ ਕਰ, ਤੂੰ ਸੋਹਣੀਆਂ ਗੱਲਾਂ ਕਰਿਆ ਕਰ।
ਡਿੰਪਲ, ਤੈਨੂੰ ਇਹ ਗੱਲਾਂ ਦੀ ਸਮਝ ਨਹੀਂ ਆਉਣੀ। ਨਾਲੇ ਹੁਣ ਤੂੰ ਨਾ ਆਰਾਮ ਕਰ ਲੈ, ਮੈਂ ਵੀ ਫਰੈਸ਼ ਹੋ ਕੇ ਆਉਣਾ ਤੇ ਫਿਰ ਆਪਾਂ ਬਹਿ ਕੇ ਵਧੀਆ ਵਧੀਆ ਗੱਲਾਂ ਕਰਾਂਗੇ।
ਗੱਲਾਂ ਕਰਾਂਗੇ ਸੱਚੀ?
ਹਾਂ ਹਾਂ ਹਾਂ,
ਤੂੰ ਨਾ ਜਲਦੀ ਆ ਜਾਈਂ, ਠੀਕ ਹੈ? ਕਿਉਂਕਿ ਨਾ ਉੱਥੇ ਘਰ 'ਚ ਇਕੱਲੇ ਰਹਿ ਕੇ ਨਾ ਮੇਰਾ ਜੀ ਨਹੀਂ ਲੱਗਦਾ, ਮੈਨੂੰ ਡਰ ਲੱਗਦਾ ਫਿਰ।
ਬਸ ਮੈਂ 2 ਮਿੰਟਾਂ 'ਚ ਹੀ ਆ ਗਿਆ, ਤੂੰ ਰੈਸਟ ਕਰ ਲੈ ਤੂੰ।
ਚੰਗਾ ਜਾ ਫਿਰ। ਠੀਕ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਪ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਇਹ ਸਾਡਾ ਪਾਰਟ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਨੈਕਸਟ ਪਾਰਟ ਵੀ ਜਲਦੀ ਆਊਗਾ। ਤੇ ਹੁਣ ਜਿਨ੍ਹਾਂ ਨੇ ਸਾਡੀ ਪਿਛਲੀ ਵੀਡੀਓ ਤੇ ਕਮੈਂਟ ਕੀਤੇ ਸੀਗੇ, ਉਹਨਾਂ ਦੇ ਨਾਮ ਬੁਲਬੁਲ ਦੱਸੇਗੀ।
Maninder Brar, Tony films dialogue, Kamal Rani, Tejinder Kaur, Jaswinder Sahota, Karnail Dhiman, Lakhwinder Kaur, Sukhnoor Singh, cheerful hinking waterfall, Surjit Kaur, Jaskaran Dhindsa, Ravinder, Jaswinder Kaur, Harleen Jasleen Kaur, Tony films dialogue, Ishan Patiala, Mandeep Kaur Gill, Rupinder Bal, Pargan Singh, Swaranjit Kaur, Prabhdeep Singh, Jagdeep Singh. ਇਹ ਸੀ ਸਾਡੇ ਕਮੈਂਟ ਤੇ ਜਲਦੀ ਤੋਂ ਜਲਦੀ ਨੈਕਸਟ ਪਾਰਟ ਦੀ ਤੁਸੀਂ ਵੇਟ ਕਰੋ। ਹੋਪ ਸੋ ਵੀ ਤੁਹਾਨੂੰ ਇਹ ਪਾਰਟ ਵੀ ਬਹੁਤ ਵਧੀਆ ਲੱਗਿਆ ਹੋਊਗਾ।
ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸਾਰੇ ਭੈਣਾਂ ਭਰਾਵਾਂ ਨੂੰ ਇਹੀ ਬੇਨਤੀ ਕਿ ਜਿਨ੍ਹਾਂ ਨੇ ਵੀਡੀਓ ਨੂੰ ਅੱਗੇ ਸ਼ੇਅਰ ਨਹੀਂ ਕੀਤਾ, ਆਪਣੇ ਰਿਸ਼ਤੇਦਾਰਾਂ ਤੱਕ ਉਹਨੂੰ ਸ਼ੇਅਰ ਕਰ ਦਿਓ, ਲਾਈਕ ਕਰਿਓ, ਕਮੈਂਟ ਕਰਿਓ। ਧੰਨਵਾਦ ਜੀ।
ਧੰਨਵਾਦ।